ਆ ਦੇਖੋ, ਇਹ ਹਸਪੀਟਲ ਦੇ ਨਾਲ ਆ ਗਿਆ ਇੱਧਰਲੀ ਸਾਈਡ। ਸੋ ਜਨਤਾ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਨਾਲ ਨਾਲ, ਹਨਾ ਜੀ। ਇਹ ਤਾਂ ਬਹੁਤ, ਹਾਂ, ਆ ਦੇਖੋ, ਰੇਹੜੀ ਵਾਲਾ ਵੀ ਕਹਿੰਦਾ ਦਿੱਕਤ ਆ, ਉਹਦੇ ਆਂਡੇ ਰਸਤੇ 'ਚ ਹੀ ਡੁੱਲ ਜਾਂਦੇ ਨੇ ਵਿਚਾਰੇ ਦੇ, ਹਨਾ। ਹੋਰ ਉੱਥੋਂ ਤੱਕ
ਦੋ ਵਾਰੀ ਰੇੜੀ ਵੱਟ ਗਈ ਵਿਚਾਰੇ ਦੀ, ਵਧੀਆ ਬਣਾਤਾ।
ਜਿਵੇਂ ਇਹ ਬਣ ਗਿਆ ਨਾ, ਗੱਲ ਬਣ ਜੂਗੀ। ਹੁਣ ਦੇਖੋ, ਆਹ ਤਾਂ ਸੜਕ ਦਾ ਤਾਂ ਬਹੁਤ ਮਾੜਾ ਹਾਲ ਹੈ।
ਹੂੰ।
ਇਹਦਾ ਵੀ ਕਹਿੰਦੇ ਟੈਂਡਰ ਆਇਆ ਪਿਆ, ਪਤਾ ਨਹੀਂ ਭਰਿਆ ਪਿਆ, ਇਦਾਂ ਕੋਈ ਗੱਲਬਾਤ ਕਰ ਰਿਹਾ ਸੀ ਬਾਈ, ਹਨਾ ਉਹ। ਆਹ ਦੇਖੋ, ਰੂੜੀ ਵਾਲਿਆਂ ਨੇ ਵੀ ਬਹੁਤ ਖੱਡੇ ਭਰੇ ਨੇ ਉਰੇ, ਬਹੁਤ ਜੰਗਲ ਸੀ ਇਹ।
ਹਾਂ।
ਅੱਛਾ, ਜਿਹੜਾ ਕੁਰਸੀਆਂ ਵਗੈਰਾ ਲਾਈਆਂ ਨੇ, ਜਿਹੜਾ ਕਰਿਆ, ਇਹ ਕਿਹਨੇ ਕਰਿਆ?
ਆ ਦੇਖੋ,
ਇਹ ਰੋਡ ਇਹਨਾਂ ਨੇ ਕਰਾਇਆ ਜੀ।
ਅੱਛਾ, ਅਮਨ ਅਰੋੜੇ ਨੇ ਕਰਾਇਆ।
ਹਾਂ ਜੀ, ਇਹ ਲੰਘਣ ਨੂੰ ਰਸਤਾ ਵੀ, ਉੱਥੋਂ ਦੀ ਮੋਟਰਸਾਈਕਲ ਵੀ ਲੰਘ ਸਕਦੇ ਨੇ, ਤੁਰ ਫਿਰ ਕੇ ਵੀ ਲੰਘ ਸਕਦੇ ਸੈਰ।
ਵਧੀਆ ਕੰਮ ਹੈ ਨਾ ਇਹ। ਅੱਛਾ, ਤੁਰ ਫਿਰ ਕੇ ਵੀ ਜਾ ਸਕਦੇ ਆ।
ਹਾਂ ਜੀ।
ਠੀਕ ਹੈ। ਫਿਰ ਆਪਾਂ ਕਿੱਥੇ ਬੈਠੇ ਭਲਾ ਅੱਜ?
ਅੱਜ ਆਪਾਂ ਬੈਠੇ ਸੁਨਾਮ।
ਸੁਨਾਮ।
ਹਾਂਜੀ।
ਇਹ ਲੋਕੇਸ਼ਨ ਪਤਾ ਕਿਹੜੀ ਹੈ?
ਇਹ ਲੋਕੇਸ਼ਨ ਹੈਗੀ ਹੈ ਸੀਤਾਸਰ ਵਾਲਾ ਰੋਡ ਹੈ।
ਸੀਤਾਸਰਾ ਰੋਡ ਹੈ।
ਹਾਂ।
ਆਹ ਦੇਖ ਲੈ ਨਾ, ਕਿੰਨਾ ਵਧੀਆ ਬਣਾਤਾ ਯਾਰ, ਧੁਰ ਤੱਕ ਇਹਨੂੰ ਸੈਰ ਕਰਨ ਨੂੰ ਆਪਾਂ ਡੰਡੀ ਬਣਾਤੀ।
ਹਾਂ ਜੀ ਹਾਂ, ਬਿਲਕੁਲ।
ਬਹੁਤ ਪੈਸਾ ਲਾਇਆ।
ਹਾਂ, ਬਹੁਤ ਲਾਇਆ।
ਤੈਂ ਪਹਿਲਾਂ ਦੇਖਿਆ ਹੋਣਾ, ਉਰੇ ਕੂੜੇ ਵਾਲਾ ਡੰਪ ਬਣਿਆ ਹੁੰਦਾ ਸੀ,
ਹਾਂਜੀ ਹਾਂ, ਬਣਿਆ ਹੁੰਦਾ ਸੀ।
ਇੰਨਾ ਗੰਦ ਸੀ ਇੱਥੇ ਬਾਈ, ਇੱਧਰ ਦੀ ਲੰਘਣ ਨੂੰ ਜੀ ਨਹੀਂ ਕਰਦਾ ਸੀਗਾ।
ਹੂੰ।
ਉਹ ਉੱਥੋਂ ਲੈ ਕੇ ਸੀਤਾਸਰ ਵਾਲੇ ਪੁਲ ਤੋਂ ਲੈ ਕੇ ਹਸਪੀਟਲ ਵਾਲੇ ਪੁਲ ਦੇ ਤੱਕ, ਹਨਾ, ਇਹ ਇੰਨਾ ਕੁ ਜ਼ਿਆਦਾ ਕੂੜਾ ਪਿਆ ਸੀ ਇੱਥੇ।
ਸਹੀ ਹੈ। ਹਾਂ ਹਾਂ। ਹਾਂ। ਹੂੰ।
ਆਹ ਦੇਖ ਲੈ, ਹੁਣ ਇੱਥੇ ਲੋਕ ਆ ਕੇ ਬਹਿੰਦੇ ਨੇ ਸ਼ਾਮ ਨੂੰ।
ਹੋਰ ਵਧੀਆ ਸੈਰ ਕਰਨ ਵਾਸਤੇ ਬਣਾਤਾ।
ਮੈਂ ਵੀ ਤਾਂ ਹੀ ਅੱਜ ਆਪਾਂ ਤੁਰੇ, ਮੈਂ ਕਿਹਾ ਯਾਰ ਆਪਾਂ ਉਰੇ ਬੈਠਦੇ 2 ਮਿੰਟ।
ਆ ਦੇਖ, ਆ ਕੁਰਸੀਆਂ ਕਰਸੀਆਂ ਲਾਤੀਆਂ, ਐਨ ਵਧੀਆ ਬਣਾਤਾ।
ਆਹ ਕੁਰਸੀਆਂ ਕੁਰਸੀਆਂ ਲਾ ਕੇ ਇੰਨਾ ਘੈਂਟ। ਉੱਥੇ ਇਹਨਾਂ ਨੇ ਬੈਠਣ ਵਾਸਤੇ ਬਣਾਇਆ ਇੱਕ ਪੁਲ ਦੇ ਕੋਲੇ, ਆਹ ਬਣਾਤਾ ਸਟਾਪ, ਇੱਕ ਅੱਗੇ ਵੀ ਬਣਾਇਆ ਹੋਇਆ ਵਾ।
ਹੂੰ। ਔਰ ਆ ਬਾਜਰੀ ਦੇਖ ਕਿਵੇਂ ਪਾਈ ਆ, ਦੇਖ।
ਤੇ ਬਾਜਰੀ ਭਾਈ ਬਹੁਤ ਵਧੀਆ ਬਣਾਤਾ ਨਾ।
ਵਧੀਆ, ਬਹੁਤ ਵਧੀਆ ਬਣਾਇਆ।
ਲੋਕ ਸ਼ਾਮ ਨੂੰ ਆਲਾ ਨਾਲੇ ਸੈਰ ਕਰ ਲਿਆ ਕਰਨਗੇ, ਆ ਕੇ ਉਰੇ ਬਹਿ ਜਾਇਆ ਕਰਨਗੇ, ਇੰਜੋਏ ਕਰਨ ਨੂੰ ਵਧੀਆ, ਹੈਨਾ।
ਬਿਲਕੁਲ। ਹਾਂਜੀ ਹਾਂ। ਹਾਂ, ਬਣ ਗਿਆ ਬਿਲਕੁਲ।
ਪਿਕਨਿਕ ਸਪੌਟ ਬਣ ਗਿਆ ਨਾ ਪੂਰਾ ਇਹ। ਪਰ ਇੱਕ ਚੀਜ਼ ਹੋਰ ਵੀ ਹੈ ਨਾ ਯਾਰ, ਇਹ ਸਰਕਾਰ ਨੇ ਕੀਤਾ ਹੈ, ਕਿਹੜੇ ਮਹਿਕਮੇ ਨੇ ਕੀਤਾ ਮੈਨੂੰ ਨਹੀਂ ਪਤਾ, ਹਨਾ।
ਹਾਂਜੀ।
ਸ਼ਲਾਘਾਯੋਗ ਕੰਮ ਤਾਂ ਹੈਗਾ, ਹਨਾ, ਚਾਹੇ ਉਹ ਆਮ ਆਦਮੀ ਪਾਰਟੀ ਨੇ ਕੀਤਾ ਜਾਂ ਇਹ ਮਿਊਨਿਸਪਲ ਕਮੇਟੀ ਨੇ ਕਰਿਆ ਹੋਊ ਨਾ, ਕਿਸੇ ਨੇ ਵੀ ਕਰਿਆ, ਬਹੁਤ ਵਧੀਆ।
ਹੈਗਾ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਇੱਕ ਚੀਜ਼ ਦੀ ਕਮੀ ਰਹਿ ਗਈ ਉਰੇ,
ਕੀ ਜੀ?
ਰੋਡ ਬਹੁਤ ਟੁੱਟਿਆ ਹੋਇਆ ਬਾਈ,
ਬਿਲਕੁਲ ਰੋਡ, ਹਾਂ ਰੋਡ ਦਾ ਬੁਰਾ ਹਾਲ।
ਇੰਨੇ ਟੋਏ ਪਏ ਹੋਏ ਨੇ, ਜਿਵੇਂ ਇੱਥੇ ਪੈਸੇ ਲੱਗੇ ਆ, ਇੰਨੇ ਖਰਚ ਕਰਿਆ ਉਰੇ, ਇੰਨਾ ਸੋਹਣਾ ਬਣਾਇਆ ਇਹ, ਹਨਾ, ਸੈਰ ਵਾਸਤੇ।
ਹਾਂਜੀ ਹਾਂਜੀ ਹਾਂ।
ਜੇ ਕਿਤੇ ਰੋਡ ਵਾਲੀ ਗੱਲ ਬਣ ਜੇ, ਨਜ਼ਾਰਾ ਹੀ ਆ ਜੇ, ਹਨਾ।
ਫਿਰ ਤਾਂ ਕਿਆ ਬਾਤ, ਕਿਆ ਬਾਤ।
ਮੈਂ ਕਹਿੰਦਾ ਹਰ ਬੰਦਾ ਇੱਧਰ ਦੀ ਲੰਘਿਆ ਕਰੂ ਬਾਈ, ਹਨਾ।
ਬਿਲਕੁਲ ਬਿਲਕੁਲ। ਹਾਂ।
ਆ ਤੁਹਾਨੂੰ ਦਿਖਾਵਾਂਗਾ ਰੋਡ ਦਾ ਹਾਲ।
ਆ ਜਾਓ ਰੋਡ ਤੇ।
ਆ ਚੱਲਦੇ, ਬਹੁਤ ਵਧੀਆ ਚੀਜ਼ ਹੈ। ਆ ਦੇਖਾ ਹੁਣ ਤੁਸੀਂ, ਆਹ ਦੇਖੋ ਜਿਹੜਾ ਆਹ
ਹਾਂਜੀ ਹਾਂ। ਆ ਪਗਡੰਡੀ ਬਣਾਈ ਆ ਹਾਂ, ਸੈਰ ਕਰਨ ਵਾਸਤੇ ਬਣਾਈ ਆ, ਇਹ ਵਧੀਆ ਚੀਜ਼ ਹੈ।
ਦੇਖ, ਉਧਰ ਦੇਖ ਕਿੰਨਾ ਘੈਂਟ ਬਣਿਆ। ਆ ਇੱਧਰ ਬਹੁਤ ਸੋਹਣਾ ਬੈਠਣ ਨੂੰ ਬਣਾਇਆ, ਅੱਗੇ ਜਾ ਕੇ ਵੀ ਹੈਗਾ ਹੋਰ ਤੁਹਾਨੂੰ ਦਿਖਾਉਂਦਾ ਮੈਂ।
ਹਾਂਜੀ।
ਤੇ ਰੋਡ ਇਹ ਸਾਰੀ ਟੁੱਟੀ ਹੋਈ ਹੈ।
ਅੱਛਾ।
ਹਾਂ, ਹੁਣ ਇਹ ਪਹਿਲਾਂ ਇੱਧਰਲੇ ਪਾਸੇ ਸੜੇ ਹਣ ਮਾਰਦੀ, ਜਿਹੜਾ ਜੀ ਕਰਦਾ ਕੋਈ ਟਰਾਲੀ ਲਾ ਗਿਆ, ਕੋਈ ਕੂੜਾ ਲਾ ਗਿਆ, ਐਦਾਂ ਇਦਾਂ ਦਾ ਬਹੁਤ ਬੁਰਾ ਹਾਲ ਸੀ ਇੱਥੇ।
ਹੂੰ।
ਹੈ ਜੀ।
ਇਹ ਰੋੜੀ ਵਾਲਿਆਂ ਨੇ ਸਾਫ਼ ਕਰਿਆ।
ਆ ਬਾਈ ਕਹਿੰਦਾ ਰੋੜੀ ਵਾਲਿਆਂ ਨੇ ਬਹੁਤ ਵਧੀਆ ਯੋਗਦਾਨ ਹੈ ਨਾ, ਸਫਾਈ ਕਰੀ ਆ, ਖੱਡੇ ਭਰੇ ਨੇ। ਆ ਇੱਧਰ ਵੀ ਆਪਾਂ ਗੱਲ ਕਰਦੇ ਆ ਇੱਕ ਮਿੰਟ।
ਦੇਖੋ ਦੇਖੋ।
ਉਹ ਕਿੰਨਾ ਘੈਂਟ ਬਣ ਗਿਆ ਬੈਠਣ ਵਾਸਤੇ, ਉੱਥੇ ਬਣ ਗਿਆ, ਇੱਕ ਅੱਗੇ ਬਣ ਗਿਆ, ਵੀ ਜੇ ਕਿਤੇ road ਬਣ ਜੇ ਨਾ।
ਹਾਂ ਜੀ, ਬਹੁਤ ਸੋਹਣਾ। ਹਾਂ ਜੀ,
ਆਹ ਤੁਹਾਡਾ ਖਤਾਨ ਬਹੁਤ ਗੰਦਾ ਸੀ, ਜਿਵੇਂ ਰੋੜੀ ਭਰ ਕੇ ਆ ਸਾਰਾ ਬਹੁਤ ਵੱਡਾ।
ਦੇਖ ਲਓ, ਆਹ ਰੋੜੀ ਨਾਲ ਸਾਰਾ ਸਹੀ ਕਰਤਾ, ਦੇਖੋ ਤੋਂ ਪੱਥਰ।
ਇਹ ਵੀ ਵਧੀਆ, ਨਾਲੇ ਦੇਖੋ ਰੁਜ਼ਗਾਰ ਹੈ ਨਾ, ਨਾਲੇ ਸਫਾਈ ਹੋ ਗਈ।
ਹਾਂ ਜੀ, ਵਿੱਚ ਲਾਲੇ ਵਾਲੇ ਕਰਨ ਲੱਗ ਗਏ ਤੇ ਜੀ, ਚੱਕੋ ਜੀ ਚੱਕੋ ਜੀ, ਦੋ ਵਾਰੀ ਚਕਾਤੀ ਤੀ, ਫੇਰ ਬੈਠੇ ਇਹ ਵੀ ਪਰ ਉਹ ਅਮਨ ਦੇ ਬਾਗੇ ਅਮਨ ਨੇ ਬਿਠਾਏ, ਕਹਿੰਦਾ ਕੋਈ ਨਹੀਂ।
ਅੱਛਾ, ਠੀਕ ਠੀਕ ਹੈ। ਅੱਛਾ, ਜਿਹੜਾ ਕੁਰਸੀਆਂ ਵਗੈਰਾ ਲਾਈਆਂ ਨੇ, ਜਿਹੜਾ ਕਰਿਆ, ਇਹ ਕਿੰਨੇ ਕਰਿਆ?
ਇਹ ਰੋਡ ਇਹਨਾਂ ਨੇ ਕਰਾਇਆ ਜੀ।
ਅੱਛਾ, ਅਮਨ ਅਰੋੜਾ ਨੇ ਕਰਾਇਆ।
ਹਾਂ ਜੀ, ਇਹ ਲੰਘਣ ਨੂੰ ਰਸਤਾ ਵੀ ਉੱਥੋਂ ਦੀ ਮੋਟਰਸਾਈਕਲ ਵੀ ਲੰਘ ਸਕਦੇ ਨੇ, ਤੁਰ ਫਿਰ ਕੇ ਵੀ ਲੰਘ ਸਕਦੇ ਸ਼ਹਿਰ।
ਵਧੀਆ ਕੰਮ ਹੈ ਨਾ ਇਹ। ਅੱਛਾ, ਤੁਰ ਫਿਰ ਕੇ ਵੀ ਜਾ ਸਕਦੇ ਆ।
ਹਾਂ ਜੀ,
ਠੀਕ ਹੈ। ਹੁਣ ਤਾਂ ਇਹ road ਦਾ ਜੇ ਚਿੱਬ ਨਿਕਲ ਜੇ ਨਾ, ਸੜਕ ਬਣੂਗਾ, ਪੱਥਰ ਰੱਖਦਾ।
ਹਾਂ ਜੀ, road ਬਣੂਗਾ ਤੇ ਪੱਥਰ ਪੱਥਰ ਤਾਂ ਰੱਖਤਾ ਉੱਥੇ, ਉਹ ਪੁੱਲ ਵੀ ਰੱਖਿਆ ਹੋਇਆ ਜੀ, ਦੋ ਦੋ ਪੱਥਰ ਰੱਖੇ ਹੋਏ ਨੇ, ਇੱਕ ਤਾਂ ਇਹ ਇਸ road ਦਾ ਰੱਖਿਆ ਤੇ ਇੱਕ ਇਸ।
ਅੱਛਾ, ਕਦੋਂ ਤੱਕ ਤਿਆਰੀ ਹੈ ਇਹਦੀ?
ਕੋਈ ਪਤਾ ਨਹੀਂ ਜਿਹਦੇ ਟੈਂਡਰ ਪੈ ਗਿਆ ਉਸਨੇ ਚੱਕ ਲੈਣਾ।
ਲਓ ਜੀ, ਬਾਈ ਤੋਂ ਰਿਪੋਰਟ ਆਪਾਂ ਨੂੰ ਮਿਲ ਗਈ, ਕਹਿੰਦੇ ਤਿਆਰੀ ਹੈ, ਜਿੱਦੇ ਵੀ ਦਾ ਟੈਂਡਰ ਪੈ ਗਿਆ
ਹਾਂ ਜੀ, ਉਦਣੇ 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 road ਬਣ ਜਾਣਾ।
ਉਹ ਤੇ ਉਦੀ ਇਹਦਾ ਕੰਮ ਬਣ ਜਾਣਾ ਹਨਾ। ਅੱਜ ਤੁਹਾਨੂੰ road ਦੇ ਹਾਲਾਤ ਵੀ ਦਿਖਾਉਂਦੇ ਆ। road ਦੇ ਹਾਲਾਤ ਬਹੁਤ ਮਾੜੇ ਆ, ਜੇ ਬਣ ਗਿਆ ਤਾਂ ਗੱਲ ਬਣ ਜੂਗੀ। ਜਿਵੇਂ ਇੰਨਾ ਪੈਸਾ ਇਹ ਤੇ ਲੱਗਿਆ, ਇਹ ਤੇ ਵੀ ਵਧੀਆ ਗੱਲ ਆ ਜੇ road ਬਣ ਗਿਆ। ਦੇਖੋ ਤੁਸੀਂ, ਚੱਲਦੀ ਬਹੁਤ ਆ ਟ੍ਰੈਫਿਕ, ਦੇਖੋ ਤੁਸੀਂ, ਬਹੁਤ ਟ੍ਰੈਫਿਕ ਚੱਲਦੀ ਆ। ਆਹ ਦੇਖ ਬੰਬੂ ਜਾਂਦਾ ਇੱਧਰ, ਦੇਖ
ਹੂੰ।
ਬੰਬੂ, ਦੇਖ ਬੰਬੂ।
ਬਾਈ।
ਆਹ ਦੇਖੋ ਬਾਈ, ਇੰਨਾ ਬੁਰਾ ਹਾਲ ਹੈ। ਜਿੱਦੇ ਇਹ ਸੜਕ ਬਣ ਗਈ, ਸੁਰਗ ਬਣ ਜੂਗਾ। ਇੱਥੇ ਕਲੋਨੀ ਵੀ ਬਣੀ ਆ ਬਹੁਤ ਵੱਡੀ, ਉਹਦਾ ਕੀ ਨਾਮ ਪਤਾ ਕਲੋਨੀ ਦਾ?
ਕਿਹੜੀ ਕਲੋਨੀ ਹੈ ਇੱਧਰ?
ਇੱਧਰ ਇੱਕ ਕਲੋਨੀ ਬਣੀ ਆ ਕਦੇ।
ਆਹ ਔਰ ਅੱਗੇ ਲੱਗਿਆ ਹੋਇਆ ਬੋਰਡ ਉਹਦਾ।
ਹਾਂ, ਆਹ ਦੇਖੋ ਖੱਡੇ ਦੇਖ ਬਾਈ।
ਹੂੰ।
ਜਦੋਂ ਇਹ ਖਤਮ ਹੋ ਗਿਆ ਕੰਮ ਆ ਤਾਂ ਬੱਲੇ ਬੱਲੇ ਕਰਾਤੀ। ਚਲੋ ਇਹ ਬਾਈ ਕਹਿੰਦਾ ਵੀ ਅਮਨ ਅਰੋੜਾ ਜੀ ਨੇ ਕਰਾਇਆ, ਬਹੁਤ ਵਧੀਆ ਗੱਲ ਹੈ ਨਾ।
ਹੂੰ। ਹੂੰ।
ਨਰਕ ਸੀ ਇੱਥੇ ਇੱਕ ਤਰ੍ਹਾਂ ਦਾ। ਦੇਖੋ ਬੱਸਾਂ ਵੀ ਇੱਧਰ ਦੀ ਆਉਂਦੀਆਂ ਨੇ। ਆ ਬੱਸ ਆ ਰਹੀ ਹੈ, ਬੱਸ ਦਿਖਾ ਦੇ ਬਾਈ। ਆਹ ਦੇਖੋ, ਇਹ ਹਸਪੀਟਲ ਸਰਕਾਰੀ ਸਿਵਲ ਹਸਪੀਟਲ ਆ ਜਿਹੜਾ, ਇਹ road ਉਧਰ ਨੂੰ ਜਾਂਦਾ ਹੈ।
ਵੱਡੇ road, ਬਠਿੰਡਾ road ਦੇ ਨਾਲ ਨੂੰ।
ਬਠਿੰਡਾ road ਤੇ ਜਿਹੜਾ ਆਪਣਾ ਮੇਨ road ਹੈ, ਬਠਿੰਡਾ ਪਟਿਆਲਾ ਨੂੰ ਜਿਹੜਾ ਟੱਚ ਕਰਦਾ, ਉਹ road ਦੇ ਉੱਤੇ ਜਾਂਦੀ ਹੈ ਇਹ।
ਹੂੰ।
ਆਹ ਦੇਖ ਲਓ, ਬੁਰਾ ਹਾਲ ਹੈ। ਜੇ ਇਹ ਸੜਕ ਬਣ ਗਈ, ਐ ਨਜ਼ਾਰਾ ਆ ਜਾਊਗਾ। ਤੇ ਹੋ ਸਕਦਾ ਪਰਲੀ ਸਾਈਡ ਵੀ ਕਵਰਿੰਗ ਹੋ ਜੇ ਇਦਾਂ ਹੀ। ਆਹ ਤਾਂ ਬਹੁਤ ਵਧੀਆ ਗੱਲਬਾਤ ਬਣ ਗਈ ਨਾ।
ਹੂੰ।
ਇਹ ਤਾਂ ਕਿਸੇ ਦਿਨ ਇਹ ਵੀ ਸਾਰਾ ਸਾਫ਼ ਹੋ ਜਾਣਾ, ਇਹ ਤਾਂ ਵਧੀਆ ਬਣਾ ਦੇਣਗੇ। ਜਿਵੇਂ ਇਹ ਬਣ ਗਿਆ ਨਾ, ਗੱਲ ਬਣ ਜੂਗੀ।
ਵਧੀਆ ਬਣਾਤਾ।
ਹੁਣ ਦੇਖੋ, ਆਹ ਤਾਂ ਸੜਕ ਦਾ ਤਾਂ ਬਹੁਤ ਮਾੜਾ ਹਾਲ ਹੈ।
ਹੂੰ।
ਇਹਦਾ ਵੀ ਕਹਿੰਦੇ ਟੈਂਡਰ ਆਇਆ ਪਿਆ, ਪਤਾ ਨਹੀਂ ਭਰਿਆ ਪਿਆ, ਇਦਾਂ ਕੋਈ ਗੱਲਬਾਤ ਕਰ ਰਿਹਾ ਸੀ ਬਾਈ ਹਨਾ ਉਹ। ਆਹ ਦੇਖੋ, ਰੋੜੀ ਵਾਲਿਆਂ ਨੇ ਵੀ ਬਹੁਤ ਖੱਡੇ ਭਰੇ ਨੇ ਉਰੇ, ਬਹੁਤ ਜੰਗਲ ਸੀ ਇਹ।
ਹਾਂ।
ਆਹ ਦੇਖੋ ਇੱਧਰ ਸਾਹਿਬ ਜੀ ਜਾਂਦੇ ਨੇ ਤੁਰੇ ਸੈਰ ਕਰਦੇ, ਬਹੁਤ ਵਧੀਆ ਚੀਜ਼ ਹੈ।
ਆਹ ਇੱਧਰ ਕਲੋਨੀ ਬਣੀ ਹੈ।
ਆਹ ਇੱਧਰ ਕਲੋਨੀ ਕੱਟ ਗਈ, ਇਹ ਤਾਂ ਸਾਰਾ ਏਰੀਆ ਘੈਂਟ ਬਣ ਜੂ ਪੂਰਾ। ਆਹ ਦੇਖੋ ਪਾਮ ਲੱਗੇ ਪਏ ਇੱਧਰ ਦੇਖੋ।
ਆ ਵੀ ਦਿਖਾ ਦਿੰਦੇ ਆਪਾਂ, ਇੱਥੇ ਲਾ ਡੱਚ
ਹੱਸਦਾ ਵਸਦਾ ਪੰਜਾਬ।
ਹੱਸਦਾ ਪੰਜਾਬ ਦੇਖੋ, ਇੱਧਰ ਹੀ ਖੜਾ। ਆਹ ਦੇਖ ਲਓ, ਉਰੇ ਬਹੁਤ ਜ਼ਿਆਦਾ ਖੱਡੇ ਨੇ, ਬਾਕੀ ਸਾਰੀ ਤਕਰੀਬਨ ਇੱਧਰ ਤਾਂ ਆਬਾਦੀ ਆ ਗਈ। ਰੁਕੀ ਮਾੜਾ ਇੱਥੇ ਇੱਕ ਸਾਈਡ ਤੇ ਲਾ, ਇੱਧਰ ਇੱਥੇ ਲਾ, ਇੱਥੇ ਰੋਕ, ਇੱਥੇ ਇੱਥੇ ਇੱਥੇ। ਆਹ ਦੇ ਇਸੇ ਰੋਡ ਦੇ ਉੱਤੇ ਜਿਹੜਾ ਤੁਹਾਨੂੰ ਰੋਡ ਅਸੀਂ ਹੁਣ ਦਿਖਾ ਕੇ ਲਿਆਏ ਨਾ, ਇਸੇ ਰੋਡ ਦੇ ਉੱਤੇ ਕਲੋਨੀ ਬਣੀ ਆ ਨਵੀਂ। ਕਲੋਨੀ ਦਾ ਨਾਮ ਵੀ ਉੱਥੇ ਲਿਖਿਆ ਹੋਣਾ। ਆ ਦੇਖੋ, ਹੱਸਦਾ ਪੰਜਾਬ ਵਸਦਾ ਪੰਜਾਬ ਲਿਖਿਆ, ਬਹੁਤ ਸੋਹਣਾ ਨਵੀਂ ਕਲੋਨੀ ਬਣ ਰਹੀ ਆ। ਦੇਖੋ ਇੱਧਰ ਪਾਮ ਵਗੈਰਾ ਲੱਗੇ ਨੇ, ਮੰਨ ਲਓ ਬਹੁਤ ਵਧੀਆ ਚੰਡੀਗੜ੍ਹ ਵਰਗਾ ਬਣ ਜਾਣਾ ਹੈ ਨਾ ਇਹਦਾ ਮਾਹੌਲ, ਹੈਨਾ?
ਹਾਂ, ਇੱਕ ਦਿਨ ਬਣ ਜੂ ਚੰਡੀਗੜ੍ਹ।
ਹਾਂ, ਚੰਡੀਗੜ੍ਹ ਬਣ ਜਾਣਾ ਬਾਈ ਇਹ,
ਹਾਂ, ਜਿਵੇਂ ਸੁਖਬੀਰ ਬਾਦਲ ਕਹਤੇ ਆਪਾਂ ਕੈਲੀਫੋਰਨੀਆ ਬਣਾ ਦਾਂਗੇ।
ਕੈਲੀਫੋਰਨੀਆ ਬਣਾ ਦਾਂਗੇ। ਹਾਂ, ਸਹੀ ਗੱਲ ਆ।
ਸੁਨਾਮ ਨੂੰ ਅਮਨ ਅਰੋੜਾ ਜੀ ਚੰਡੀਗੜ੍ਹ ਬਣਾ ਦੇਣਗੇ।
ਇਹ ਬਣ ਜੂ ਚੰਡੀਗੜ੍ਹ। ਆ ਦੇਖੋ ਬਾਈ ਕਿੰਨਾ ਸੋਹਣਾ ਬਣਿਆ ਇੱਧਰ।
ਹਾਂ,
ਇਹ ਮੈਨੂੰ ਲੱਗਦਾ ਹਜੇ ਸ਼ੁਰੂਆਤ ਆ ਕਲੋਨੀ ਦੀ ਨਾ।
ਪਾਰਕ। ਹਾਂ।
ਆਹ ਦੇਖੋ, ਆਹ ਇੱਧਰ ਪਾਰਕ ਬਣਿਆ ਵਧੀਆ,
ਹੂੰ।
ਮਤਲਬ ਬਹੁਤ ਵਧੀਆ ਘੈਂਟ ਏਰੀਆ ਬਣ ਜੂਗਾ ਇਹ ਸਾਰੇ। ਤੇ ਇੱਧਰ ਦਰਖਤ ਬਹੁਤ ਆ ਗਏ, ਉਹਦੇ ਪੌਦੇ ਲੱਗੇ ਆ।
ਹੂੰ। ਮੈਨੂੰ ਤਾਂ ਲੱਗਦਾ ਨਾਮ ਹੀ ਆ ਹੋਊਗਾ, ਨਾਮ ਹੀ ਆ ਹੋਣਾ ਕਲੋਨੀ ਦਾ, ਆਈ ਲਵ ਸੁਨਾਮ।
ਤੇ ਤੁਰ ਹੈ ਕਿਹੜਾ? ਨਹੀਂ ਨਹੀਂ ਨਹੀਂ, ਹੋਰ ਨਾਮ
ਇਹਦਾ ਫਿਰ ਨਾਮਕਰਨ ਹੋਇਆ ਨਹੀਂ ਹੋਣਾ ਜਾਂ ਫਿਰ।
ਨਾਮਕਰਨ ਤਾਂ ਹੋ ਜਾਣਾ।
ਹਾਂ,
ਆਹ ਦੇਖੋ, ਇਦਾਂ ਕੂੜੇ ਦੇ ਉਰੇ ਗੰਦ ਪਿਆ ਸੀ ਇੱਥੇ ਸਾਰਾ। ਆਹ ਦੇਖੋ ਤੁਰ ਤੱਕ ਹਾਲ ਸੀਗਾ।
ਇਸ ਤਰ੍ਹਾਂ ਗੰਦ ਸੀ।
ਆਹ ਇੱਥੋਂ ਪਤਲੀ ਜਿਹੀ ਗਲੀ ਜਾਂਦੀ ਸੀ, ਇੱਧਰ ਦੇਖੀ, ਆਹ ਵਾਲਾ ਦਿਖਾ। ਆਹ ਗਲੀ ਪਹਿਲਾਂ ਬਹੁਤ ਪਤਲੀ ਹੁੰਦੀ ਸੀ, ਇੱਥੋਂ ਦੀ ਖਾਲ ਬਣਿਆ ਸੀ। ਆਹ ਨਿਸ਼ਾਨ ਪਿਆ ਇੱਧਰ, ਖਾਲ ਦਾ ਨਿਸ਼ਾਨ ਵੀ ਦਿਖਾ ਦੇ ਯਾਰ।
ਹੂੰ।
ਆਹ ਦੇ, ਆਹ ਸ਼ਹਿਰ ਦਾ ਨਾਲਾ ਆਉਂਦਾ ਸੀ ਇੱਥੇ, ਆਹ ਨਾਲੇ 'ਚ ਪੈਂਦਾ ਆਹ ਵਾਲਾ। ਤੇ ਆਹ ਦੇਖ ਲਓ, ਬਹੁਤ ਰੋਡ ਚੱਲਦਾ ਇਹ, ਤੇ ਸਾਰੀ ਰੋਡ ਖਰਾਬ ਆ। ਜਦੋਂ ਵੀ ਜਿੰਨੀ ਜਲਦੀ ਇਹ ਬਣ ਗਈ ਨਾ, ਉਨੀ ਘੈਂਟ ਗੱਲਬਾਤ ਬਣ ਜਾਣੀ ਆ।
ਹੂੰ।
ਦੇਖ ਲਓ ਐਡੇ ਐਡੇ ਖੱਡੇ ਨੇ ਇੱਥੇ।
ਹੂੰ।
ਬਾਕੀ ਤੁਹਾਨੂੰ ਉੱਪਰਲਾ ਵਾਤਾਵਰਨ ਤੁਸੀਂ ਦੇਖ ਹੀ ਰਹੇ ਹੋ ਨਾ, ਸਾਰਾ ਧੁਰ ਤੱਕ ਬਣਿਆ ਆਹ, ਹਨਾ।
ਹੂੰ।
ਅੱਗੇ ਵੀ ਐਂਡ ਤੱਕ ਦਿਖਾਉਣੇ ਤੁਹਾਨੂੰ।
ਹਾਂ, ਬਠਿੰਡਾ ਰੋਡ ਵਾਲਾ ਉਹ ਆ ਗਿਆ।
ਆਹ ਦੇਖ ਲਓ, ਇੱਥੇ ਵੀ ਇਹਨਾਂ ਨੇ ਚੇਅਰਾਂ ਲਾਈਆਂ ਹੋਈਆਂ ਨੇ ਬੈਠਣ ਵਾਸਤੇ, ਆਰਾਮ ਕਰਨ ਵਾਸਤੇ।
ਹੂੰ।
ਕੋਈ ਸਵੇਰੇ ਵਾਕ ਕਰਦਾ, ਕੋਈ ਸ਼ਾਮ ਨੂੰ ਕਰਦਾ, ਹੈ ਨਾ।
ਹਾਂਜੀ ਹਾਂ।
ਉਧਰੋਂ ਦਮ ਲੈ ਕੇ ਉਰੇ ਵਿੱਚ ਵਿਚਾਲੇ ਵੀ ਸਟਾਪ ਦਿੱਤਾ ਇਹਨਾਂ ਨੇ, ਬਹੁਤ ਵਧੀਆ।
ਬਿਲਕੁਲ।
ਇਹ ਚੀਜ਼ਾਂ ਸ਼ਲਾਘਾਯੋਗ ਨੇ ਸਾਰੀਆਂ, ਹਨਾ।
ਹੂੰ।
ਚਲੋ ਬਾਕੀ ਹੁਣ ਜਦੋਂ ਸੜਕ ਦਾ ਹੋ ਗਿਆ ਕੰਮਕਾਰ, ਫਿਰ ਤਾਂ ਬਾਹਲੀ ਵਧੀਆ ਗੱਲ ਬਣੀ।
ਹੂੰ। ਫਿਰ ਬਾਹਲੀ ਵਧੀਆ।
ਉਹ ਵੈਸੇ ਜੇ ਉਹ ਪਹਿਲ ਦੇ ਆਧਾਰ ਤੇ ਹੋ ਜਾਂਦਾ, ਫਿਰ ਘੈਂਟ ਨਹੀਂ ਬਣਦੀ ਦੀ ਗੱਲ।
ਹਾਂ, ਫਿਰ ਨਰਕ ਜਮਾਂ ਨਿਕਲ ਜਾਂਦਾ ਜੀ।
ਹਾਂ, ਆਹ ਦੇਖੋ ਨਾਲ ਚੋਏ ਦੇ ਕੰਢੇ ਤੇ ਆ ਬਾਈ ਇਹ ਸਾਰਾ, ਜਮੇ ਨਰਕ ਚੱਕਦਾ। ਇੱਥੇ ਬਹੁਤ ਬੁਰਾ ਹਾਲ ਹੁੰਦਾ ਸੀਗਾ। ਆਹ ਤੁਸੀਂ ਦੇਖ ਸਕਦੇ ਹੋ, ਇਧਰ ਨਾਲ ਹਸਪੀਟਲ ਆ ਗਿਆ ਇੱਧਰ ਸਾਈਡ ਤੇ। ਆਹ ਦੇਖੋ, ਇੱਧਰਲੇ ਸਾਈਡ ਹਸਪੀਟਲ ਹੈ ਹਨਾ।
ਆਪਾਂ
ਆਹ ਦੇਖੋ, ਇਹਦਾ ਟਰੈਕ ਬਣਿਆ, ਇਹ ਧੁਰ ਤੱਕ ਹੈ ਬਾਈ, ਸੀਤਾ ਸਰ ਵਾਲੇ ਪੁਲ ਤੋਂ ਲੈ ਕੇ ਇਧਰ ਜਿਹੜਾ ਮੇਨ ਪੁਲ ਆ ਗਿਆ, ਇਹ ਸਾਰਾ ਬਣਿਆ ਹੋਇਆ ਇੱਥੇ।
ਬਠਿੰਡਾ ਰੋਡ ਤੱਕ। ਹੂੰ।
ਇਹ ਫੁੱਟਪਾਥ ਆ ਸੈਰ ਕਰਨ ਵਾਸਤੇ ਹਨਾ। ਦੇਖੋ ਕਿੰਨਾ ਘੈਂਟ ਗੱਲਬਾਤ ਹੈ। ਤੇ ਬਸ ਜਿਹੜੀ ਇੱਕ ਚੀਜ਼ ਦੀ ਆ, ਜਦੋਂ ਆ ਬਣ ਜੇ ਫਿਰ ਗੱਲਬਾਤ ਬਣੂਗੀ। ਤੇ ਜਿਹੜਾ ਆ road ਦੇਖ, road ਦੇਖ, ਜੇ road ਦੀ ਗੱਲ ਬਣ ਜੇ ਜਿੰਨਾ ਜਲਦੀ ਉਨੀ ਵਧੀਆ।
ਹਾਂ, ਜਿੱਦੇ ਆਹ ਰੋਡ ਬਣ ਗਈ। ਹਾਂ, ਆਹ ਚੀਜ਼ ਤਾਂ ਵਧੀਆ, ਸ਼ਲਾਘਾਯੋਗ ਆ।
ਆਹ ਤਾਂ ਬਹੁਤ ਘੈਂਟ ਆ ਗਈ। ਹੁਣ ਦੇਖੋ ਇਹ ਇਹਨਾਂ ਨੇ ਬੂਟੇ ਲਾਏ ਆ ਸਾਈਡਾਂ ਤੇ, ਦੇਖੋ ਤੁਸੀਂ ਪੂਰੀ ਜਗ੍ਹਾ ਕਿੰਨਾ ਕਵਰ ਕੀਤਾ।
ਹਾਂ।
ਬਹੁਤ ਮੰਨ ਲਓ ਇਹ ਇੱਕ ਸ਼ਲਾਘਾਯੋਗ ਕੰਮ ਹੈ ਅਮਨ ਅਰੋੜਾ ਜੀ ਦਾ, ਹਨਾ।
ਹੂੰ। ਬਿਲਕੁਲ।
ਤੇ ਹੁਣ ਜਿਹੜੀ ਗੱਲ ਰਹਿ ਗਈ ਕੱਚ ਇਹਦੀ road ਦੀ, ਹਨਾ, ਆਹ ਦੇਖੋ, ਆਹ ਇਹਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਬਾਈ, ਇਹ ਧਰਨ ਪੈਣ ਵਾਲੀ ਕਰ ਦਿੰਦੀ ਹੈ ਨਾ।
ਹਾਂ,
ਆਹ ਦੇਖ ਲਓ ਬਸ, ਜੇ ਇਹ ਜਲਦੀ ਕੰਮ ਹੋ ਗਿਆ ਬੱਲੇ ਬੱਲੇ ਹੋ ਜਾਣੀ ਹੈ ਨਾ।
ਬਿਲਕੁਲ।
ਤੇ ਬਾਕੀ ਬਈ ਤੁਸੀਂ ਆਪਣਾ ਵਿਊ ਜ਼ਰੂਰ ਦਿਓ, ਹਨਾ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਵੀ ਕਹਿੰਦਾ ਵੀ ਭਾਈ ਜੇ ਤੁਸੀਂ ਸਫਾਈ ਵੀ ਰੱਖਿਆ ਕਰੋ ਨਾ, ਜਿੱਥੇ ਜੀ ਕਰਦਾ ਟਰਾਲੀ ਲਾ ਦਿੰਦੇ ਆ, ਉਹ ਵੀ ਗਲਤ ਗੱਲ ਹੈ ਨਾ।
ਹੂੰ। ਉਹ ਵੀ ਗਲਤ ਗੱਲ ਆ, ਹੋਰ ਜਿੱਥੇ ਜੀ ਕਰਦਾ ਉੱਥੇ ਡੇਗ ਦਿੰਦੇ।
ਹੁਣ ਆਪਾਂ ਦੇਖਿਆ ਪਹਿਲਾਂ ਇਹਨਾਂ ਨੇ ਨਾ, ਹੁਣ ਉਹ ਤੁਹਾਨੂੰ ਮੈਂ ਦਿਖਾਉਣਾ, ਹਸਪੀਟਲ ਦੇ ਕਾਰਨਰ ਦੇ ਉੱਤੇ ਨਾ ਕੂੜੇ ਵਾਲਾ ਡੰਪ ਬਣਾ ਰੱਖਿਆ ਬਾਈ।
ਹੂੰ।
ਹੁਣ ਅਮਨ ਅਰੋੜਾ ਕੂੜੇ ਵਾਲਾ ਡੰਪ ਤਾਂ ਨਹੀਂ ਚੱਕੂਗਾ।
ਹੂੰ।
ਹੁਣ ਮੈਂ ਪੰਜਾਬੀ 'ਚ ਹੀ ਗੱਲ ਕਰ ਰਿਹਾ ਹਨਾ।
ਹੂੰ। ਹੂੰ।
ਹੁਣ ਜੇ ਕਹਾਂਗੇ ਵੀ ਭਾਈ ਅਮਨ ਅਰੋੜਾ ਜੀ ਤੁਹਾਡੇ ਹੁਣ ਭਾਈ ਲਿਫਾਫੇ ਤਾਂ ਨਹੀਂ ਚੱਕਣ ਆਉਂਦੇ ਹੈਗੇ, ਹੁਣ ਆਹ ਸਹੂਲਤਾਂ ਦੇ ਸਕਦੇ ਅਗਲੇ, ਹਨਾ।
ਚੱਕਣਾ ਹੋਵੇ, ਬਿਲਕੁਲ। ਹਾਂ,
ਤੇ ਆਹ ਮੈਂ ਵੀ ਬੇਨਤੀ ਕਰੂੰਗਾ ਵੀ ਆਹ ਹਾਂ ਜਨਤਾ ਨੂੰ ਸਹਿਯੋਗ ਦੇਣਾ ਬਹੁਤ ਜ਼ਰੂਰੀ ਹੈ।
ਸਹਿਯੋਗ ਆ ਜਨਤਾ ਨੂੰ ਦੇਣਾ ਚਾਹੀਦਾ। ਬਿਲਕੁਲ।
ਹੁਣ ਜਿੱਥੇ ਜੀ ਕਰਦਾ ਟਰਾਲੀ ਲਾ ਜਾਂਦੇ ਨੇ, ਮੈਂ ਤੁਹਾਨੂੰ ਉਹ ਦਿਖਾਉਣਾ ਹਨਾ।
ਹੂੰ।
ਆਹ ਤਾਂ ਜਮਾਂ ਸਿਰੇ ਦੀ ਗੱਲਬਾਤ ਬਣ ਗਈ ਆ। ਦੇਖੋ ਇੱਥੇ ਤਾਂ ਆਪਾਂ ਨੂੰ ਹੀ ਨਜ਼ਾਰਾ ਆਉਂਦਾ ਨਾ, ਮੰਨ ਲਓ ਟ੍ਰੈਫਿਕ ਦਾ ਝੰਜਟ ਨਹੀਂ।
ਹੋਰ। ਹਾਂ।
ਜੇ ਹੁਣ ਨਾ road ਤੇ ਬੰਦਾ ਤੁਰਦਾ, ਐ ਨਹੀਂ ਪਤਾ ਕੋਈ ਫੇਟ ਮਾਰ ਜੇ, ਸੌ ਗੱਲਬਾਤ ਹੁੰਦੀ ਹੈ ਹਨਾ।
ਹੂੰ। ਬਿਲਕੁਲ ਬਿਲਕੁਲ।
ਤੇ ਬਹੁਤ ਜ਼ਿਆਦਾ ਚੱਲਦਾ।
ਚੱਲਦਾ ਵੀ ਵਾਹਵਾ ਨਾ road ਇਹ।
ਆਹ ਦੇਖੀ ਖੱਡੇ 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 ਨੇ ਇੱਥੇ, ਸਾਰੇ ਖੱਡਿਆਂ ਨਾਲ ਭਰੀ ਪਈ ਆ ਸੜਕ ਇਹ। ਜੇ ਮੰਨ ਲਓ ਜਦੋਂ ਇਹ ਗੱਲ ਬਣ ਗਈ, ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਜਾਊਗਾ ਬਾਈ, ਚੰਡੀਗੜ੍ਹ ਬਣ ਜੂ।
ਬਿਲਕੁਲ। ਹਾਂ।
ਜਿਵੇਂ ਉਹ ਕਲੋਨੀ ਆਪਾਂ ਦਿਖਾਈ ਆ ਵਿੱਚ ਹਨਾ, ਉਹ ਕਲੋਨੀ ਵਿੱਚ ਬਹੁਤ ਵਧੀਆ ਬਣ ਗਈ।
ਹਾਂਜੀ, ਹਾਂ ਹਾਂ।
ਕਲੋਨੀ ਨੂੰ ਵੀ ਲੋਕ ਜ਼ਿਆਦਾ ਭੱਜ ਭੱਜ ਕੇ ਜਾਣਗੇ ਹਨਾ।
ਬਿਲਕੁਲ ਜਾਣਗੇ।
ਨਾਲ ਇਹਦੇ ਨਾਲ ਦੇਖੋ ਕਿੱਥੇ ਗੰਦਗੀ ਦੀਂਦੀ ਤੇ ਉਰੇ ਕੂੜੇ ਦਾ ਢੇਰ ਬਣਿਆ ਪਿਆ ਸੀ ਸਾਰਾ।
ਹਾਂ, ਸਾਰਾ ਕਵਰ ਹੋ ਗਿਆ ਜੀ।
ਇਹਦਾ ਸਾਰੇ ਇੱਥੇ ਵੀ ਲਾ ਜਾਂਦੇ ਸੀ। ਆਹ ਤੁਹਾਨੂੰ ਮੈਂ ਦਿਖਾਉਣਾ, ਹਸਪੀਟਲ ਦੀ ਬਾਹਰਲੀ ਸਾਈਡ ਆ ਗਈ ਇੱਧਰ।
ਹਾਂਜੀ, ਹਾਂ।
ਆਹ ਦੇਖੋ ਤੁਸੀਂ, ਇੱਥੇ ਕੂੜਾ ਦਾ ਐ ਬਣਿਆ ਪਿਆ ਪੂਰਾ ਗੰਦ ਪਾ ਰੱਖਿਆ।
ਹੂੰ।
ਜਨਤਾ ਜਿੱਥੇ ਜੀ ਕਰਦਾ ਟਰਾਲੀ ਲਾ ਜਾਂਦੀ ਆ ਹਨਾ।
ਉੱਥੇ ਡਿੱਗ ਜਾਂਦੇ ਆ। ਬਿਲਕੁਲ।
ਹੁਣ ਇਹਦਾ ਡੰਪ ਵੀ ਬਣਾਤਾ ਪਰਲੇ ਪਾਸੇ, ਉਹ ਦੇਖੋ ਬਖਸ਼ੀਵਾਲ road ਦੇ ਉੱਤੇ, ਉਹਦੀ ਵੀ ਸਫਾਈ ਕਰਤੀ।
ਹਾਂ ਜੀ, ਹਾਂ। ਉਹਦੀ ਵੀ ਸਫਾਈ ਕਰਤੀ ਹੁਣ ਤਾਂ।
ਆਹ ਦਿਖਾ ਬਾਈ ਇੱਧਰ ਦੇਖੀ, ਆਹ ਦੇਖੋ ਇਹ ਹਸਪੀਟਲ ਦੇ ਨਾਲ ਆ ਗਿਆ ਇੱਧਰਲੀ ਸਾਈਡ।
ਹੂੰ।
ਸੋ ਜਨਤਾ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਨਾਲ ਨਾਲ। ਇਹ ਤਾਂ ਬਹੁਤ ਬੁਰਾ ਹਾਲ ਸੀ ਤਾਂ ਉਹ ਰੋੜੀ ਵਾਲਿਆਂ ਨੇ ਵੀ ਵਧੀਆ ਮਤਲਬ ਭਰੀ ਹੈ ਮਿੱਟੀ ਪਾ ਪਾ ਕੇ ਇਹਨਾਂ ਨੇ ਆਪਦਾ ਪਲੇਟਫਾਰਮ ਬਣਾਇਆ
ਬਿਲਕੁਲ, ਹਾਂ, ਖਤਾਨ ਹਾਂ, ਖਤਮ। ਹੂੰ।
ਜੀ। ਹਾਂ, ਆਹ ਦੇਖੋ ਰੇਹੜੀ ਵਾਲਾ ਵੀ ਕਹਿੰਦਾ ਦਿੱਕਤ ਆ, ਉਹਦੇ ਆਂਡੇ ਰਸਤੇ 'ਚ ਹੀ ਡੁੱਲ ਜਾਂਦੇ ਨੇ ਵਿਚਾਰੇ ਦੇ ਹਨਾ।
ਹਾਂ, ਦੋ ਵਾਰੀ ਰੇੜੀ ਪਲਟ ਗਈ ਵਿਚਾਰੇ ਦੀ।
ਹੋਰ ਉੱਥੋਂ ਤੱਕ ਰੇਹੜੀ ਪਲਟਦੀ ਆ ਵੀਰੇ, ਬੱਚੇ ਆਉਂਦੇ ਆ, ਹੁਣ ਲੇਡੀਜ਼ ਸਕੂਟਰੀਆਂ ਲੈ ਕੇ ਆਉਂਦੀਆਂ ਨੇ, ਹੁਣ ਬੱਸਾਂ ਲੰਘਦੀਆਂ ਨੇ ਇੱਥੋਂ ਦੀ, ਬਹੁਤ ਜ਼ਿਆਦਾ ਰੋਡ ਚੱਲਦਾ ਇਹ।
ਹੂੰ। ਹਾਂ, ਚੱਲ।
ਤੋ ਕਲੀਅਰ, ਹੁਣ ਆਪਾਂ ਅਮਨ ਅਰੋੜਾ ਜੀ ਨੂੰ ਕੀ ਕਹੀਏ?
ਹਾਂ, ਬੇਨਤੀ ਕਰਦੇ ਵੀ ਅਮਨ ਅਰੋੜਾ ਜੀ ਆਹ ਵੀ ਜਲਦੀ ਬਣਾ ਦਿਓ।
ਹਾਂਜੀ, ਅਮਨ ਅਰੋੜਾ ਜੀ ਨੂੰ ਸਾਡੀ ਬੇਨਤੀ ਹੈ ਵੀ ਆ ਦੇਖੋ ਸੜਕ ਦਾ ਬਹੁਤ ਬੁਰਾ ਹਾਲ ਆ, ਬਹੁਤ ਪਰੇਸ਼ਾਨੀ ਆਉਂਦੀ ਹੈ, ਵੀ ਇਹਨੂੰ ਪਲੀਜ਼ ਜਲਦੀ ਜਲਦੀ ਇਹਦਾ ਕੰਮ ਨਿਬੜਿਆ ਦਿਓ ਜੀ, ਹਨਾ।
ਹਾਂ। ਹਾਂ, ਰਿਕੁਐਸਟ ਹੀ ਹੈ ਸਾਡੀ, ਬੇਨਤੀ ਹੈ, ਹਾਂਜੀ।
ਰਿਕੁਐਸਟ ਆ ਸਾਡੀ, ਬਹੁਤ ਜ਼ਿਆਦਾ ਇੰਨੀ ਤੰਗੀ ਆ ਰਹੀ ਆ, ਜਨਤਾ ਪਰੇਸ਼ਾਨ ਹੁੰਦੀ ਆ।
ਬਹੁਤ ਪਰੇਸ਼ਾਨ ਹੁੰਦੀ ਹੈ ਜਨਤਾ।
ਹੁਣ ਆਹ ਰੇਹੜੀ ਵਾਲਾ ਵੀ ਕਹਿੰਦਾ ਸੀ, ਕਹਿੰਦਾ ਯਾਰ ਮੇਰੇ ਤਾਂ ਅੰਡੇ ਉੱਥੇ ਟਰੇ ਡਿੱਗ ਗਈ। ਵਾ ਇਦਾਂ ਦੀਆਂ ਗੱਲਾਂ ਹੁੰਦੀਆਂ ਨੇ।
ਬਿਲਕੁਲ।
ਚਲੋ ਆਹ ਬਹੁਤ ਵਧੀਆ ਤੁਹਾਡਾ ਕੰਮ ਸ਼ਲਾਘਾਯੋਗ ਆ, ਸੋ ਸਾਡੀ ਬੇਨਤੀ ਪ੍ਰਵਾਨ ਕਰਿਓ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ।